Live Interview. क्या बात है। ਸਤਿ ਸ਼੍ਰੀ ਅਕਾਲ ਮੈਮ ਜੀ।
सत श्री अकाल सर। और जितने अभी नवंबर में जो गाना आने जा रहा है, उससे पहले हमारा जो कलाकार का जो वीडियो है वो शूट हो चुका है।
हाँ, शुभकाम वो क्या कहते होते हैं, शुभकामनाएं,
<laughs> शुभकामनाएं, उसके लिए शुभकामनाएं। लेकिन उससे पहले हमारा जो इंटरव्यू ऑन एयर होगा वो सभी देखिएगा, जितने भी Mankirt Aulakh.
क्या बात। ਅੱਜ ਆਪਣਾ ਜੀ ਇੰਟਰਵਿਊ ਆ, ਚੈਨਲ ਤੁਸੀਂ ਦੇਖ ਸਕਦੇ ਆ, ਠੀਕ ਹੈ, ਤੇ ਦੋ ਦੋ ਕੈਮਰੇ ਲੱਗੇ ਹੋਏ ਆ।
बिल्कुल
ਸੰਧੂ ਸਾਹਿਬ, ਸੰਧੂ ਸਾਹਿਬ ਹਾਈ ਕਰ ਦੋ।
ਸਤਿ ਸ਼੍ਰੀ ਅਕਾਲ ਜੀ।
ਬਹੁਤ ਥੱਲੇ ਮੈਸੇਜ ਆ ਰਹੇ ਆ। ਤੇ ਮੈਡਮ ਬੰਦਾ ਪਛਾਣਿਆ ਜੀ ਤੁਸੀਂ?
बिल्कुल पहचान लिया और अब पता चल गया कि इन्हीं को मुक्के पड़े।
ਹਾਂ, ਇਹ ਇਹ ਭਰਾ ਦੇ ਘਸੁੰਨ ਪੈਂਦਾ ਹੁੰਦਾ ਜੀ, ਤੇ ਉਹ ਸਾਡਾ ਖਾਲਸਾ, ਕੀ ਬਾਤ ਹੈ ਜੀ, ਹਾਈ ਕਰ ਦੋ ਜੀ।
<laughs>
That side Mankirt Aulakh ਤੇ ਕਾਬਲ ਸਿੰਘ ਰਾਹੀ। ਮਨਕੀਰਤ ਵੀਰੇ ਪਰਮੀਸ਼ ਦਾ ਕੀ? ਪਰਮੀਸ਼ ਜੀ ਜਮਾ ਸਹੀ ਆ, ਘੋੜੇ ਵਰਗਾ ਆ, ਪੂਰਾ ਕਾਇਮ ਆ। ਪ੍ਰਮਾਤਮਾ ਨੇ ਤੇ ਤੁਹਾਡੇ ਸਾਰਿਆਂ ਦੇ ਪਿਆਰ ਨੇ ਆਪਣੇ ਮੇਰੇ ਭਰਾ ਨੂੰ ਕੁਝ ਨਹੀਂ ਹੋਣ ਦਿੱਤਾ। ਤੇ ਕਾਰ ਦਾ ਐਕਸੀਡੈਂਟ ਹੋਇਆ, ਕਾਰ ਟੁੱਟੀ ਹੈ, ਪਰ ਪਰਮੀਸ਼ ਜਮਾ ਸਹੀ ਆ ਤੇ ਤੰਦਰੁਸਤ ਆ। ਥੋੜੇ ਦਿਨਾਂ ਤੱਕ ਅਸੀਂ, ਤਿੰਨ ਚਾਰ ਦਿਨਾਂ ਤੱਕ ਅਸੀਂ ਐਲਬਮ ਦਾ ਵੀਡੀਓ ਇਕੱਠਾ ਅਸੀਂ ਸ਼ੂਟ ਕਰ ਰਹੇ ਹਾਂ। ਤੇ ਬਾਈ ਸਾਡਾ ਵੀ ਨਾਮ ਲੈ ਲਓ, ਨਿਸ਼ਾਂਤ, ਨਿਸ਼ਾਂਤ ਜੀ ਦਾ ਨਾਮ ਲੈਤਾ, ਬਾਈ ਕਹਿੰਦਾ ਨਾਂ ਲੈ ਦਿਓ। ਤੇ ਬਾਕੀ ਅਪਡੇਟ ਜੀ, ਮੇਰੇ ਵੀਰ, ਛੋਟੇ ਵੀਰ, ਛੋਟੇ ਨਹੀਂ ਵੱਡੇ ਵੀਰ ਪ੍ਰੈਟੀ ਭੁੱਲਰ ਦਾ ਗਾਣਾ ਬਹੁਤ ਨਜਾਇਜ਼ ਸੋਹਣਾ, ਬਹੁਤ ਵਧੀਆ ਲੱਗਿਆ ਤੇ ਸਾਰੇ ਸੁਣਿਓ ਤੇ ਸਪੋਰਟ ਕਰਿਓ। ਚੰਡੀਗੜ੍ਹ ਪੁਲਿਸ,
ਹਾਂ, ਪਰ ਨਾਮ ਚੇਂਜ ਕਰਨਾ।
ਗਾਣੇ ਦਾ ਨਾਮ ਚੇਂਜ ਕਰਨਾ, ਚੰਡੀਗੜ੍ਹ ਪੁਲਿਸ ਬਾਰੇ ਨਹੀਂ ਕੁਝ ਕਹਿਣਾ ਭੁੱਲਰ ਸਾਹਿਬ। ਤੇ ਇੱਕ ਗਾਣਾ ਜਿਹੜਾ ਬੰਦਾ ਕਹਿੰਦਾ ਨਹੀਂ ਵੀ ਤੁਹਾਡੀ ਸਾਰੀ ਲਾਈਫ ਦਾ ਤੁਹਾਨੂੰ ਸਭ ਤੋਂ ਵਧੀਆ ਗਾਣਾ ਲੱਗਦਾ, ਸੱਜਣ, ਸੱਜਣ ਅਬੀਬ ਦਾ ਇਸ਼ਕਾਂ ਦੇ ਲੇਖੇ। ਵੀਰੇ ਜਿਉਂਦਾ ਵਸਦਾ ਰਹਿ। ਇੰਨਾ ਕੁ ਮੈਂ ਮੈਂ ਦੋ ਵਾਰੀ ਗਾਣਾ ਸ਼ੇਅਰ ਕੀਤਾ, ਇੰਨਾ ਕੁ ਜ਼ਿਆਦਾ ਵਧੀਆ ਗਾਣਾ। ਤੇ ਉਹ ਉਹ ਗਾਣੇ ਨੂੰ, ਸੱਜਣ ਨੂੰ ਵੀ ਜਿਹੜੇ ਬੰਦੇ ਨੇ ਸਪੋਰਟ ਕੀਤਾ ਸੰਜੂ ਪੰਜਾਬੀ ਹਿੱਟਸ ਤੋਂ, ਉਹ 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 ਬੰਦੇ ਨੇ ਜੀ ਦੋ Mankirt Aulakh ਨੂੰ ਬਹੁਤ ਪਿਆਰ ਕੀਤਾ ਤੇ ਆਪਾਂ ਨੂੰ ਬਹੁਤ ਸਪੋਰਟ ਕਰਦਾ ਜੀ ਉਹ ਬੰਦਾ। ਫਿਰ ਦੂਜਾ ਅਖਿਲ, ਮੈਂ ਕਹਿੰਦਾ ਅਖਿਲ ਨੂੰ ਵੀ ਬਣਾਉਣ ਵਾਲਾ ਸਪੈਸ਼ਲ thanks, ਨਾਂ ਲਿਖਿਆ ਹੁੰਦਾ ਪੰਜਾਬੀ ਹਿੱਟ ਸੰਜੂ, ਹਨਾ। ਤੇ ਐਦਾਂ ਦੇ ਬੰਦੇ ਇੰਡਸਟਰੀ ਨੂੰ ਲੋੜ ਆ ਜੀ ਜਿਹੜੇ, ਕਿਉਂਕਿ ਸਾਡੇ ਨਵੇਂ ਮੁੰਡਿਆਂ ਨੂੰ, because Mankirt Aulakh ਇੱਕ ਜਮਾ ਨਵਾਂ ਚਿਹਰਾ ਸੀ ਜਿਹਨੂੰ ਸਾਰਿਆਂ ਨੇ, ਤੇ ਸਪੈਸ਼ਲ thanks PTC Kunal, ਹਨਾ, ਸਾਰੇ ਚੈਨਲਾਂ ਦਾ ਵੀ ਜਿਨ੍ਹਾਂ ਨੇ ਇੰਨਾ ਸਾਨੂੰ ਸਪੋਰਟ ਕੀਤਾ। ਤੇ ਹੁਣ ਨਵਾਂ ਟੈਲੈਂਟ ਹੈ, ਜਿੱਦਾਂ ਮੇਰੇ ਤੋਂ ਬਾਅਦ ਅਖਿਲ ਨੂੰ ਪੰਜਾਬੀ ਹਿੱਟਸ ਨੇ ਸਪੋਰਟ ਕੀਤਾ, ਇੱਥੇ ਪਹੁੰਚਾਇਆ ਤੇ ਹੁਣ ਸੱਜਣ ਅਬੀਬ ਹਨਾ। ਤੇ ਮੈਂ ਸਾਰੇ ਚੈਨਲਾਂ ਨੂੰ ਕਹਿੰਦਾ, ਬਹੁਤ ਸੋਹਣੀ ਆਵਾਜ਼ ਹੈ ਜੀ, ਕਲਾਕਾਰ ਹੋ ਕੇ ਕਹਿ ਰਿਹਾ, ਇੰਨਾ ਇੰਨਾ ਕੁ ਉੱਤੇ ਜਾਣਾ ਬੰਦੇ ਨੇ। ਜਿੰਨਾ ਤੁਹਾਡੇ ਤੋਂ ਸਪੋਰਟ ਕੀਤਾ ਜਾਂਦਾ ਸੱਜਣ ਮੇਰੇ ਵੀਰ ਨੂੰ, ਓਨਾ ਸਪੋਰਟ ਕਰੋ ਤੇ ਹੱਥਾਂ ਤੇ ਚੱਕ ਲਓ, that's it. ਇੱਕ ਵਾਰ ਕੁਵਾਰੀ ਗਾ ਦੋ ਯਾਰ, ਉਜਵਲ ਚੌਧਰੀ, ਜਰੂਰ ਜੀ। ਤੇਰੇ ਮਿਲਣੇ ਦੀ ਜ਼ਿੱਦ ਨੂੰ ਭਗਾਉਣ ਲਈ ਇੱਕ ਵੀਕ ਮੈਂ ਬਹਾਨੇ ਰਹੀ ਲੱਭਦੀ, ਆਖਰ ਨੂੰ ਫਿਰ ਡਰਦੀ ਵੇ। ਸਹੇਲੀਆਂ ਨਾ ਬੋਲਣੋਂ ਵੀ ਗਈ ਮੈਂ ਤੇ ਆਂਟੀ ਤੋਂ ਵੀ ਲੱਗ ਗਈ ਕਲਾਸ ਵੇ। ਅੱਖਾਂ ਵਿੱਚ ਰੜਕੇ ਕੁਵਾਰੀ ਦੇ, ਜੱਟਾ ਤੇਰੇ ਨਾਲ ਪਹਿਲੀ ਮੁਲਾਕਾਤ ਵੇ। ਤੇ ਕੁਵਾਰੀ ਗਾਣਾ ਜੀ ਦੁਬਾਰਾ ਅਸੀਂ ਐਲਬਮ ਦੇ ਵਿੱਚ ਫੇਰ ਕਰ ਰਹੇ ਹਾਂ। ਐਲਬਮ ਦੇ ਵਿੱਚ ਟੋਟਲ ਨੌਂ ਗਾਣੇ ਆ। ਮਿਊਜ਼ਿਕ ਗੁੱਪ ਸੇਰਾ, ਦੀਪ ਜੰਡੂ, ਦੇਸੀ ਰੂਟ ਤੇ ਮਣੀ ਸੰਧੂ, ਚਾਰ ਜਣਿਆਂ ਦੇ ਮਿਊਜ਼ਿਕ ਆ।
उनका एक बाइट लेनी है, बाइट लेनी है उनकी।
ਗਾਣੇ ਜਿਨ੍ਹਾਂ ਦੇ ਵਿੱਚੋਂ ਪ੍ਰੀਤ ਜੱਜ, ਜੱਗੀ ਸੰਘੇੜਾ, ਕਾਬਲ ਸਰੂਪ ਵਾਲੀ, ਹੋਰ ਮੇਰੇ ਵੀਰ ਦੇ ਹੋਰ ਕਿਹਦਾ ਗਾਣਾ ਆਪਣਾ ਇੰਦਰ ਪੰਡੋਰੀ, ਤੇ ਸਾਰੇ ਸਾਰੇ ਭਰਾਵਾਂ ਦੇ।
साथ में उधर
ਤੇ ਜਿਹੜੇ ਮੇਰੇ ਦੋ ਤਿੰਨ ਭਰਾ ਜਿਹੜੇ ਮੇਰੇ ਜਿੰਦ ਜਾਨਾਂ ਨੇ, ਪ੍ਰਿੰਸ ਰਖੜੀ, ਰਖੜੀ ਸਾਹਿਬ ਹਜੇ ਤੱਕ ਕੋਈ ਗਾਣਾ ਲਿਖ ਰਹੇ ਆ ਤੇ ਉਹਨਾਂ ਟਾਈਮ 'ਚ ਕੋਈ ਗਾਣਾ ਆ ਗਿਆ ਤੇ ਆਪਾਂ ਕਰ ਦੇਣਾ, ਨਹੀਂ ਤਾਂ ਰਖੜੀ ਸਾਹਿਬ ਦਾ ਇੱਕ ਗਾਣਾ ਆਪਾਂ ਸਿੰਗਲ ਕੀਤਾ ਪਿਆ ਸਿਰਾ ਗੱਲਬਾਤ।
जैसे यहाँ से बुला लीजिए सर का एक बाइट लेनी है। मैं यूँ कह रही हूँ कि एक बारी ना जैसे ही हटते हैं ना।
ਤੇ ਸਾਡਾ ਇੰਟਰਵਿਊ ਹੋ ਗਿਆ ਜੀ। ਚੰਗਾ ਮੈਡਮ ਜੀ।
Thank you so much sir, आपने हमें इतना टाइम दिया और आप लेट हो रही थे, आपने उसके लिए हमें वक्त दिया, उसके लिए बहुत बहुत शुक्रिया।
ਤੇ ਨਹੀਂ ਨਹੀਂ, ਦੇਖੋ ਜੀ, ਤੁਹਾਨੂੰ ਟਾਈਮ ਦੇਣ ਨਾਲ ਹੀ ਤੁਹਾਡੇ ਸਾਰਿਆਂ ਦਾ ਪਿਆਰ ਸਦਕੇ ਸੀ ਅੱਜ। ਜੀ ਬਾਊ ਜੀ ਆਪਣੀ ਖਿੱਚ ਰਿਹਾ ਫੋਟੋ। ਬਾਊ ਜੀ ਹਾਈ ਕਰ ਦੋ, ਸਾਰੀ ਦੁਨੀਆ ਆਪਕੋ ਦੇਖ ਰਹੀ ਹੈ। ਠੀਕ ਹੋ?
क्योंकि
ਥੋੜਾ ਪੇਟ ਕਮ ਕਰੋ ਬਸ। ਠੀਕ ਹੈ, ਠੀਕ ਹੈ। ਨਵਾਂ ਮੁੰਡਾ, ਨਵਾਂ ਟੈਲੈਂਟ ਸਨੀ ਕਾਹਲੋਂ। ਹੁਣ ਇਸ ਮੇਰੇ ਤੋਂ ਬਾਅਦ ਸਨੀ ਦਾ ਇੰਟਰਵਿਊ ਆ। ਸਨੀ ਮੇਰਾ ਛੋਟਾ ਵੀਰ, ਠੀਕ ਹੈ, ਮੇਰਾ ਕਜ਼ਨ ਹੈ। ਤੇ ਮੈਂ ਪੂਰਾ ਵਧੀਆ ਭਰਾ ਨੂੰ ਪ੍ਰਮੋਟ ਕਰਨਾ ਜੀ।
बिल्कुल
ਤੇ ਠੀਕ ਹੈ ਜੀ, ਲਵ you all. Facebook ਵਾਲਿਓ, ਭਾਜੀ ਹਾਰਲੇ ਹਾਰਲੇ ਸੱਤ ਲੱਖ ਦਾ ਗਾਣਾ ਕੈਸਟ 'ਚ ਪਾਈਏ ਕਿ ਨਾ, ਸੱਚ ਇਹ ਵੀ ਦੱਸਿਓ। ਇਹ ਪ੍ਰੀਤ ਜੱਜ ਦਾ ਲਿਖਿਆ।
अब मेरे साथ में
ਤੇ ਬਾਕੀ ਐਲਬਮ ਦੇ ਵੀਡੀਓ ਪਰਮਿਸ਼ ਤੇ ਸੁੱਖ ਸੰਘੇੜੇ ਨੇ ਹਜੇ ਦੋ ਵੀਡੀਓ। ਸੁੱਖ ਸੰਘੇੜੇ ਜੇਲ੍ਹਾਂ ਵਿੱਚੋਂ ਫੋਨ ਆਉਣਗੇ, ਸੁੱਖ ਸੁੱਖ ਸੰਘੇੜੇ ਦਾ ਵੀਡੀਓ ਤੇ ਇੱਕ ਕਦਰ ਗਾਣਾ ਉਹ ਸੁੱਖ ਵੀਰ ਨੇ ਕੀਤਾ, ਸੰਘੇੜਾ ਸਾਹਿਬ ਨੇ, ਤੇ ਦੋ ਗਾਣੇ ਪਰਮੀਸ਼ ਕਰ ਰਿਹਾ। ਤੇ ਜਿੰਨਾ ਪਿਆਰ ਦਿੱਤਾ ਜਾਂਦਾ ਓਨਾ ਪਿਆਰ ਦਿਓ ਜੀ। ਤੇ ਬਾਕੀ ਕਹਿੰਦੇ ਵੀ ਗੁੜ ਵੀ ਵਧੀਆ ਹੋਣਾ ਚਾਹੀਦਾ, ਗੁੜ ਅਸੀਂ ਤੁਹਾਨੂੰ ਆਪਦੇ ਵੱਲੋਂ ਫੁੱਲ ਟਰਾਈ ਕਰਨੀ ਹੈ, ਵਧੀਆ ਤੋਂ ਵਧੀਆ ਤੁਹਾਨੂੰ ਗਾਣੇ ਦਈਏ। ਲਵ you all, ਜਿਉਂਦੇ ਵਸਦੇ ਰਹੋ, ਤਰੱਕੀਆਂ ਮਾਣੋ ਤੇ ਵੀਰ ਜੀ ਮੇਰਾ ਵੀ ਨਾਮ ਲੈ ਦਿਓ, ਮੂਨ ਪੱਟੀ ਬੰਦਾ ਐਂਡਾਂ ਤੂੰ, ਕਮਲਦੀਪ ਸਿੰਘ। ਕਿਆ ਬਾਤ ਹੈ ਭਰਾਵਾ, ਜੇ ਐਂਡਾਂ ਤਾਂ ਹੀ ਤੁਹਾਡੇ ਨਾਲ ਆ ਭਰਾਵਾਂ ਦਾ, because Mankirt Aulakh ਨੂੰ ਤੁਸੀਂ ਬਣਾਇਆ, ਸਾਰਾ ਤੁਹਾਡਾ ਪਿਆਰ ਆ, ਸਾਰਾ ਲਵ you. ਜਿਉਂਦੇ ਵਸਦੇ ਰਹੋ ਤੇ ਪਿਆਰ ਕਰੋ। ਤੇ ਜੇ ਆਪਾਂ ਕਿਤੇ ਗਲਤ ਆ, ਕੁਝ ਗਾਣਾ ਸਹੀ ਨਹੀਂ ਹੈ, ਤੇ ਵੀਰੇ ਮੈਨੂੰ ਦੱਸੋ, ਕਿਉਂਕਿ ਮੈਂ ਜੋ ਵੀ ਐਲਬਮ 'ਚ ਗਾਣੇ ਪਾਉਣੇ ਆ ਸਭ ਤੁਹਾਡੇ ਤੋਂ ਪੁੱਛ ਕੇ ਪਾਉਣੇ ਆ, ਆਪਦੇ ਮੇਰੇ ਲਿਸਨਰ, ਮੇਰੇ ਚਾਹਣ ਵਾਲੇ, ਤੁਹਾਡੇ ਸਾਰਿਆਂ ਤੋਂ ਪੁੱਛ ਕੇ ਪਾਉਣਾ। ਤੇ ਅੱਗੇ ਅੱਗੇ ਵਧੀਆ ਵਧੀਆ ਕਰਾਂਗੇ। ਬਾਕੀ ਸੀਜ਼ਨ ਦੇ ਟਾਈਮ 'ਚ ਐਲਬਮ ਹੈ ਕੋਈ ਇੱਕ, ਤੁਹਾਨੂੰ ਮੈਂ ਦੱਸਦਾ, ਸੈਡ ਗਾਣਾ ਨਹੀਂ ਵਿੱਚ ਮੈਂ ਕੋਈ ਪਾ ਰਿਹਾ, ਕਿਉਂਕਿ ਇਹ ਸੀਜ਼ਨ ਦੇ ਟਾਈਮ ਆਪਾਂ ਐਲਬਮ ਕਰ ਰਹੇ ਹਾਂ, ਰੋਮਾਂਟਿਕ ਗਾਣੇ ਆ ਮਿੱਠੇ ਮਿੱਠੇ। ਤੇ ਹੈਪੀ ਰਾਏਕੋਟੀ, ਹੈਪੀ ਦਾ ਹੈਪੀ ਰਾਏਕੋਟੀ, ਹੈਪੀ ਦਾ ਲਿਖਿਆ ਵੀ ਗਾਣਾ ਇੱਕ, ਉਹ ਵੀ ਸਿਰਾ। ਤੇ ਲੇਬਲ ਆ ਜੀ one and only Speed Record, ਸਾਡਾ ਸੋਨੂ ਭਾਜੀ, ਪਰਮਾਤਮਾ ਉਹਨਾਂ ਨੂੰ ਹੋਰ ਮੈਂ ਕਹਿੰਦਾ ਤਰੱਕੀਆਂ ਦਵੇ ਕੰਪਨੀ ਨੂੰ ਵੀ, ਜਿਹੜੇ ਕਿਉਂਕਿ ਕੁਝ ਕੰਪਨੀਆਂ ਜਿਹੜੀਆਂ ਏਡੇ ਆਰਟਿਸਟ ਸੰਭਾਲੀ ਬੈਠੀਆਂ, ਸਾਨੂੰ ਤੁਹਾਡੇ ਰੂਬਰੂ ਕਰਦੀਆਂ, ਕਿਉਂਕਿ ਇੱਕ ਗਾਣੇ ਤੇ ਇੰਨਾ ਇੰਨਾ ਇੰਨੀ ਇੰਨੀ ਇਨਵੈਸਟਮੈਂਟ ਹੁੰਦੀ ਆ, ਠੀਕ ਹੈ ਜੀ, ਲੱਖਾਂ ਕਰੋੜਾਂ ਤੱਕ ਕੰਮ ਪਹੁੰਚਦਾ। ਤੇ ਸਪੀਡ ਰੈਕੋਰਡ ਇੰਨਾ ਕੁ ਆਰਟਿਸਟਾਂ ਵੀ ਇੰਨਾ ਕੁ ਸਪੋਰਟ ਕਰਦੀ ਆ। ਤੇ
ओ नमस्कार सर, मैं स्पेशल आपका,
ਹੁਣ ਮੈਂ ਵੀ ਥੋੜਾ ਤੁਹਾਨੂੰ ਪਤਾ ਅੜਨ ਲੱਗ ਗਿਆ, ਕਿਉਂਕਿ ਜਿਹੜਾ ਬੰਦਾ
ठीक है ना, क्योंकि कलाकार आप ही हैं, इनके बिना आप अधूरे हैं।
ਆ ਆ ਲਓ ਜੀ, ਮੈਂ ਮੈਂ ਲਾਈਵ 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 ਨੇ।
ਮੈਮ ਕਹਿ ਰਹੇ ਜੀ ਇਹਨਾਂ ਦਾ ਇੰਟਰਵਿਊ ਕਰਨਾ ਆਪਾਂ ਸਪੈਸ਼ਲੀ।
इनका इंटरव्यू करना आपका किया है, क्योंकि इनके बिना आप अधूरे हैं।
ਹਾਂਜੀ, ਆਏ ਹੈ
ਔਲਖ ਸਾਹਿਬ ਦਾ ਕਰ ਲਿਆ ਜੀ।
ਨਾ
औलख साहब का कर लिया तो
ਦੇਖੋ ਜੀ, ਇਹ ਇਹ ਰਖੜੀ ਸਾਹਿਬ ਦੇ ਕਜ਼ਨ ਨੇ ਜੀ, ਇੰਸਪੈਕਟਰ ਸਾਹਿਬ ਸਾਡੇ, ਠੀਕ ਹੈ, ਪੰਜਾਬ ਪੁਲਿਸ ਜਿੰਦਾਬਾਦ।
ओके ओके ओके
B S F
ਅੱਛਾ, ਬੀ ਐਸ ਐਫ ਚ, ਓ ਕੀ ਬਾਤ ਹੈ, ਕੀ ਬਾਤ ਹੈ, ਚਲੋ
B S F से, अरे क्या बात है।
ਅੱਜ ਕੱਲ ਅੱਜ ਕੱਲ ਭਾਜੀ ਹੁਣੀ ਫੁੱਲ ਸਿਕਿਉਰਿਟੀ ਕਰ ਰਿਹਾ, ਬਾਰਡਰ ਸਿਕਿਉਰਿਟੀ।
ਹੈ।
good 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 good. ਤੇ ਰਖੜੀ ਸਾਹਿਬ ਤੇ ਸਾਰੇ ਕੋਈ ਮੈਸੇਜ, ਸਾਰੀ ਫੇਸਬੁੱਕ ਤੁਹਾਨੂੰ ਦੇਖ ਰਹੀ ਹੈ।
ਬਸ ਔਲਖ ਸਾਹਿਬ ਦੀ ਚੜ੍ਹਾਈ ਰਵੇ, ਬਸ ਇਹੀ।
ਆਹ ਕੀ ਬਾਤ ਹੈ, ਕੀ ਬਾਤ ਹੈ। ਰੱਬ ਦਾ ਨਹੀਂ ਵੇਖਿਆ ਜੱਟ ਨੇ, ਅੱਗੇ ਇਹ ਗਾਣਾ ਤੁਹਾਨੂੰ ਅਸੀਂ ਫਿਰ ਸੁਣਾਂਗੇ। ਤੇ ਲਵ you all, Sat Sri ਅਕਾਲ, ਜਿਉਂਦੇ ਵਸਦੇ ਰਹੋ, ਤਰੱਕੀਆਂ ਮਾਣੋ, ਚੜ੍ਹਦੀ ਕਲਾ। ਚੰਡੀਗੜ੍ਹ ਟਾਈਪ Song ਭਾਜੀ ਚੰਡੀਗੜ੍ਹ ਰਖੜੀ ਸਾਹਿਬ ਦਾ ਲਿਖਿਆ ਸੀ, ਤੇ ਚੰਡੀਗੜ੍ਹ ਤੋਂ ਵੀ ਹੋਰ ਵੀ ਵਧੀਆ ਗਾਣਾ ਹੋਰ ਵੀ ਕਰਕੇ ਅਸੀਂ ਜਲਦੀ ਲੈ ਕੇ ਤੁਹਾਡੇ ਰੂਬਰੂ ਹੋ ਰਹੇ ਹਾਂ। ਲਵ you all, Sat Sri ਅਕਾਲ, ਧਿਆਨ ਰੱਖਿਓ ਆਪਦਾ, ਸ਼ੇਰ ਮਾਰਨਾ।